ਬੇਬੇ।
ਹਾਂ ਭਾਈ।
ਗੀਤ ਸੁਣਾਓ ਫਿਰ ਕੋਈ।
ਗੀਤ ਸੁਣਾਵਾਂ?
ਹਾਂ, ਤੁਸੀਂ ਮੈਨੂੰ ਨਾ ਗੀਤ ਅੱਜ ਨੌਕਰ ਵਾਲਾ ਸੁਣਾਓ, ਜਿਵੇਂ ਤੁਸੀਂ ਕਹਿੰਦੇ ਹੋ ਕੋਈ ਨੌਕਰ ਜਾਂਦਾ ਹੁੰਦਾ, ਕੋਈ ਨੌਕਰ ਵਾਲਾ ਗੀਤ ਸੁਣਾਓ ਕੋਈ ਵੀ।
ਭਾਈ ਨੌਕਰ ਵਾਲਾ ਸੁਣਾ ਦਿੰਦੀ ਹਾਂ। ਹੈਂ?
ਕਿਵੇਂ ਮਤਲਬ ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਪਹਿਲਾਂ ਦੱਸੋ ਜਿਹੜਾ ਤੁਸੀਂ ਗੀਤ ਸੁਣਾਓਗੇ ਉਹਦੇ ਬਾਰੇ।
ਜਦ ਉਹ ਨੌਕਰ ਜਾਂਦਾ, ਉਹ ਕਹਿੰਦਾ ਜੀ ਕਾਹੇ ਨੂੰ ਸੱਤੀਆਂ ਨੇ ਬੈਠਕਾਂ, ਕਾਹੇ ਰੱਖਿਆ ਵਿਹੜਾ। ਕਹਿੰਦਾ ਤੇਰੇ ਸੱਤ ਬਸਣੇ ਨੂੰ ਬੈਠਕਾਂ, ਤੇਰੇ ਕੱਤਣੇ ਨੂੰ ਵਿਹੜਾ। ਕਹਿੰਦੀ ਇਹ ਤੂੰ ਚੱਲਿਆ ਨੌਕਰੀ, ਇੱਥੇ ਕੌਣ ਆ ਮੇਰਾ? ਹੈਂ? ਕਹਿੰਦੀ ਇੱਥੇ ਲਾ ਲੂੰ ਜਿੰਦੜਾ, ਪੇਕੇ ਲਾ ਲੂੰ ਡੇਰਾ। ਕਹਿੰਦਾ ਇੱਥੇ ਵੀਰ ਨਮੇਰ, ਪੇਕੇ ਕੀ ਕੰਮ ਤੇਰਾ। ਕਹਿੰਦੀ ਭਾਈਆਂ ਦੀਆਂ ਢੋਊਂ ਰੋਟੀਆਂ, ਹੁਕਮ ਚੱਲੂ ਮੇਰਾ। ਹੂੰ। ਕਹਿੰਦਾ ਭਾਈਆਂ ਦੀਆਂ ਢੋਵੇਂਗੀ ਰੋਟੀਆਂ, ਬਾਲਕ ਰੋਜੂ ਤੇਰਾ। ਕਹਿੰਦੀ ਬਾਲਕ ਨੂੰ ਚੱਕਣ ਮਾਮੀਆਂ, ਹੁਕਮ ਚੱਲੇਗਾ ਮੇਰਾ। ਇਹ ਗੀਤ ਹੈ।
ਅੱਛਾ।
ਹਾਂ।
ਵੀ ਮਤਲਬ ਇੱਕ ਵੀ ਨੌਕਰ ਜਾਂਦਾ ਜਦੋਂ ਉਹਨੂੰ ਰੋਕਦੀ ਹੈ ਨਾ।
ਰੋਕਦੀ ਹੈ ਨੌਕਰ ਨਾ ਜਾ।
ਵੀ ਤੂੰ ਨੌਕਰ ਨਾ ਜਾ। ਵੀ ਤੂੰ ਨੌਕਰ ਨਾ ਜਾ, ਵੀ ਇੱਥੇ ਕੋਈ ਨਹੀਂ ਹੈਗਾ ਮੇਰਾ।
ਕੋਈ ਨਹੀਂ ਮੇਰਾ।
ਅਤੇ ਵੀ ਮੇਰਾ ਤਾਂ ਜਿਹੜਾ ਤੇਰਾ ਭਰਾ ਹੈਗਾ ਵੀ ਉਹ ਵੀ ਮੇਰਾ ਸ਼ਰੀਕ ਹੈ, ਵੀ ਉਹ ਕਿਹੜਾ ਮੇਰਾ ਕੁਛ ਲੱਗਦਾ ਹੈਗਾ।
ਉਹ ਸ਼ਰੀਕ ਮੇਰਾ।
ਹਾਂ, ਵੀ ਮਤਲਬ ਮੈਂ ਤਾਂ ਇੱਥੇ ਰਹਿਣਾ ਨਹੀਂ ਹੈਗਾ।
ਰਹਿਣਾ ਨਹੀਂ, ਮੈਂ ਇੱਥੇ ਜਿੰਦਾ ਲਾ ਦੂੰ।
ਮੈਂ ਤਾਂ ਜਿੰਦਾ ਲਾ ਕੇ ਪੇਕਿਆਂ ਨੂੰ ਚੱਲੀ ਹਾਂ।
ਪੇਕਿਆਂ ਨੂੰ ਚੱਲੀ ਹਾਂ।
ਹਾਂ, ਫੇਰ ਉਹਦੇ ਘਰ ਵਾਲਾ ਉਹਨੂੰ ਕਹਿੰਦਾ ਹੁੰਦਾ ਵੀ ਪੇਕੇ ਦਾ ਤੇਰਾ ਕੋਈ ਕੰਮ ਨਹੀਂ, ਤੂੰ ਪੇਕੇ ਕੀ ਕਰੇਂਗੀ, ਹੈ ਨਾ? ਇਸ ਤਰ੍ਹਾਂ ਦਾ ਗੀਤ ਹੈ ਇਹ, ਹੈ ਨਾ?
ਹਾਂ।
ਹਾਂ, ਅਤੇ ਪਹਿਲਾਂ ਵੀ ਵੀ ਨੌਕਰ ਮੁੜਦੇ ਵੀ ਨਹੀਂ ਸੀ ਕਿੰਨੇ ਕਿੰਨੇ ਸਾਲ, ਹੈ ਨਾ?
ਦੋ ਤਿੰਨ ਸਾਲ ਨਹੀਂ ਤੇ ਮੁੜਦੇ।
ਹੂੰ, ਨਾਲੇ ਕਹਿੰਦੇ ਸਾਲ ਸਾਲ ਨਹੀਂ ਮੁੜਦੇ ਸੀ।
ਸਾਲ ਸਾਲ ਵਿੱਚ ਮੁੜਦੇ, ਦੋ ਸਾਲ ਵਿੱਚ ਮੁੜਦੇ, ਲੱਗ ਜਾਂਦੇ ਸੀ।
ਉਹ ਬਾਰਾਂ ਬਾਰਾਂ ਸਾਲ ਵੀ, ਬਾਰਾਂ ਬਾਰਾਂ ਸਾਲ ਪਤਾ ਨਹੀਂ ਕਹਿੰਦੇ ਹੁੰਦੇ ਨੇ, ਮੈਨੂੰ ਤਾਂ ਯਾਦ ਵੀ ਨਹੀਂ
ਹੈਗਾ। ਗੀਤ ਹੈ, ਬਾਰਾਂ ਸਾਲ ਮੁੜ ਆਇਆ ਸੀ।
ਹਾਂ, ਬਾਹਰੋਂ ਵਰਸੀ ਆਇਆ ਨਾ।
ਬਾਹਰੀ ਵਰਸੀ ਆਇਆ।
ਹਾਂ।
ਕੀ ਉੱਥੇ ਅੰਬ ਤੇਰੇ, ਇਹ ਵੀ ਗੀਤ ਹੈ।
ਹਾਂ।
ਨੌਕਰ ਵਾਲਾ।
ਹਾਂ। ਕਾਹੇ ਨੂੰ ਰੱਖੀਆਂ ਬੈਠਕਾਂ, ਕਾਹੇ ਰੱਖਿਆ ਸੀ ਵੇੜਾ ਨੌਕਰਾ, ਕਾਹੇ ਰੱਖਿਆ ਸੀ ਵੇੜਾ। ਬਸਣੇ ਨੂੰ ਪਾਈਆਂ ਬੈਠਕਾਂ, ਤੇਰੇ ਕੱਤਣੇ ਨੂੰ ਵੇੜਾ ਗੋਰੀਏ, ਤੇਰੇ ਕੱਤਣੇ ਨੂੰ ਵੇੜਾ। ਆਪ ਤਾਂ ਚੱਲਿਆ ਨੌਕਰੀ, ਇੱਥੇ ਵਸੂਗਾ ਜੀ ਕਿਹੜਾ ਨੌਕਰਾ, ਇੱਥੇ ਵਸੂਗਾ ਜੀ ਕਿਹੜਾ।
ਮੈਂ ਤਾਂ ਚੱਲਿਆ ਨੌਕਰੀ, ਇੱਥੇ ਵੀਰਨ ਮੇਰਾ ਗੋਰੀਏ, ਇੱਥੇ ਵੀਰਨ ਮੇਰਾ। ਵੀਰਨ ਤੇਰਾ ਸਰੀਕਜ ਮੇਰਾ, ਨੌਕਰਾ ਓ ਕੀ ਲੱਗਦਾ ਹੈ ਮੇਰਾ, ਨੌਕਰਾ ਓ ਕੀ ਲੱਗਦਾ ਹੈ ਮੇਰਾ। ਇੱਥੇ ਤਾਂ ਲਾ ਦੂੰ ਜਿੰਦਰਾ, ਪੇਕੇ ਲਾ ਲੂੰਗੀ ਡੇਰਾ, ਨੌਕਰਾ ਪੇਕੇ ਲਾ ਲੂੰਗੀ ਡੇਰਾ। ਪੇਕੇ ਤਾਂ ਰਹਿਣ ਕੁਮਾਰੀਆਂ, ਉਥੇ ਕੀ ਕੰਮ ਤੇਰਾ ਗੋਰੀਏ, ਉਥੇ ਕੀ ਕੰਮ ਤੇਰਾ। ਪਾਈਆਂ ਦੇ ਧੋਵਾਂ ਕੱਪੜੇ, ਉਥੇ ਕੰਮ ਬਥੇਰਾ ਨੌਕਰਾ, ਉਥੇ ਕੰਮ ਬਥੇਰਾ। ਪਾਈਆਂ ਦੇ ਧੋਵੇਂ ਕੱਪੜੇ, ਬਾਲਕ ਰੋਊਗਾ ਨੀ ਮੇਰਾ ਗੋਰੀਏ, ਬਾਲਕ ਰੋਊਗਾ ਨੀ ਮੇਰਾ। ਗੋਦੀ ਚੱਕ ਲੂੰ ਭਤੀਜੜਾ, ਉਂਗਲੀ ਲਾ ਲੂੰਗੀ ਤੇਰਾ ਨੌਕਰਾ, ਉਂਗਲੀ ਲਾ ਲੂੰਗੀ ਤੇਰਾ।